SWARAN PUNJAB NEWS ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸਾਉਣ ਦਾ ਮਹੀਨਾ, ਸਾਉਣ ਦਾ ਮਹੀਨੇ ਦੇ ਵਿੱਚ ਜਦੋਂ ਵੀ ਚੜ੍ਹਦਾ ਹੈ ਤਾਂ ਤੀਆਂ ਦਾ ਤਿਉਹਾਰ ਅਕਸਰ ਮਨਾਇਆ ਜਾਂਦਾ। ਸੋ ਅੱਜ ਲੁਧਿਆਣਾ ਜ਼ਿਲ੍ਹਾ ਦੇ ਜਮਾਲਪੁਰ ਦੇ ਵਿੱਚ ਅਸੀਂ ਡ੍ਰੀਮ ਪਾਰਕ ਦੇ ਵਿੱਚ ਖੜੇ ਹਾਂ, ਜਿੱਥੇ ਨਾਰੀ ਚੇਤਨਾ ਕਲੱਬ ਦੇ ਵੱਲੋਂ ਜਿਹੜਾ ਅੱਜ ਮੈਡਮ ਅਹ, ਸਿਮੀ ਮੋਦਗਿੱਲ ਵੱਲੋਂ ਔਰ ਉਹਨਾਂ ਦੀ ਸਮੂਹ ਟੀਮ ਵੱਲੋਂ ਜਿਹੜਾ ਕਿ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਪਿਛਲੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿਸ ਤਰੀਕੇ ਨਾਲ ਜਿਹੜੀਆਂ ਪੀਂਘਾਂ ਵੀ ਝੂਟੀਆਂ ਜਾ ਰਹੀਆਂ ਔਰ ਲੇਡੀਜ਼ ਜਿਹੜੀਆਂ ਇੱਥੇ ਪਹੁੰਚੀਆਂ ਨੇ ਔਰ ਕਿਤਨਾ ਮਤਲਬ ਜਿਹੜਾ ਕਿ ਇਵੈਂਟ ਹੈ ਜਿਹੜਾ ਇਹ ਮਨਾਇਆ ਜਾ ਰਿਹਾ। ਇਸ ਮੌਕੇ ਤੇ ਅੱਜ ਅ, ਵਿਕਰਮ ਸਿੰਘ ਬਾਜਵਾ ਸਾਹਿਬ ਵੀ ਪਹੁੰਚੇ ਨੇ। ਸੋ ਅ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸੋ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿਸ ਤਰੀਕੇ ਨਾਲ ਜਿਹੜੀਆਂ ਪੰਜਾਬੀ ਸੱਭਿਆਚਾਰ ਨੂੰ ਕਾਇਮ ਰੱਖਣ ਦੇ ਲਈ, ਪੰਜਾਬੀ ਅ, ਲੋਕ ਸਭਾ ਨੂੰ ਕਾਇਮ ਰੱਖਣ ਦੇ ਲਈ ਜਿਸ ਤਰ੍ਹਾਂ ਪੁਰਾਣੇ ਰਿਵਾਜ ਦੇ ਵਿੱਚ ਤੀਆਂ ਦਾ ਮਨਾਉਂਦੇ ਸੀ, ਅੱਜ ਉਸੇ ਤਰ੍ਹਾਂ ਹੀ ਇੱਕ ਪਿੱਪਲ ਦੇ ਥੱਲੇ ਜਿਸ ਤਰ੍ਹਾਂ ਪੀਂਘਾਂ ਪਾਈਆਂ ਗਈਆਂ, ਝੂਟੀਆਂ ਜਾ ਰਹੀਆਂ ਨੇ, ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚੇ ਨੇ, ਪੰਜਾਬੀ ਸੱਭਿਆਚਾਰ ਨੂੰ ਜਿਹੜਾ ਕਾਇਮ ਰੱਖਿਆ ਜਾ ਰਿਹਾ। ਸੋ ਆਪਾਂ ਗੱਲਬਾਤ ਵੀ ਕਰਨਾ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਬਸ।
ਜੋੜ ਕੇ ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਮੈਂ ਨੀ ਜਾਣਾ ਸਹੁਰੇ ਵੇ ਗੱਡੀ ਨੂੰ ਲੈ ਜਾ ਮੋੜ ਕੇ, ਮੈਂ ਨੀ ਜਾਣਾ ਸਹੁਰੇ ਵੇ ਲੈ ਜਾ ਮੋੜ ਕੇ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ।
ਤੀਜ ਦਾ ਤਿਉਹਾਰ ਮਨਾ ਰਹੇ ਹੋ?
ਜੋ ਅਸੀਂ ਅੱਜ ਨਾਰੀ ਚੇ- ਨਾਰੀ ਚੇਤਨਾ ਬੰਨਿਓ ਅੱਜ ਇੱਥੇ ਤੀਆਂ ਦਾ ਮੇਲਾ ਮਨਾ ਰਹੇ ਹਾਂ ਕਿ ਪੁਰਾਣੇ ਸੱਭਿਆਚਾਰ ਨੂੰ ਜੋ ਬੱਚਿਆਂ ਨੂੰ ਸੇਧ ਦੇਣ ਲਈ ਵੀ ਉਹਨਾਂ ਨੂੰ ਸਾਡੇ ਪੁਰਾਣੇ ਕਲਚਰ ਦਾ ਤੇ ਪੁਰਾਣੇ ਆਪਣੇ ਜੋ ਭਾਈਚਾਰਾ, ਸਾਰੇ ਮਿਲ ਜੁਲ ਕੇ ਧੀਆਂ ਭੈਣਾਂ ਜਿੱਕਣ ਆਪਦੇ ਪੇਕੀ ਆਉਂਦੀਆਂ ਸੀ ਸਾਉਣ ਦੇ ਮਹੀਨੇ, ਕਿਵੇਂ ਆਪਣੇ ਅ, ਪੇਕਿਆਂ 'ਚ ਆ ਕੇ ਆਪਦੇ ਭੈਣ ਭਾਈਆਂ ਨੂੰ ਮਿਲਦੀਆਂ ਸੀ, ਆਪਦੀਆਂ ਸਹੇਲੀਆਂ ਨੂੰ ਮਿਲਦੀਆਂ ਸੀਗੀਆਂ, ਉਹ ਕਲਚਰ ਆਪਾਂ ਦੁਬਾਰੇ ਦੁਹਰਾਉਣਾ ਚਾਹੁੰਦੇ ਹਾਂ, ਬੱਚਿਆਂ ਨੂੰ ਉਹ ਸੇਧ ਦੇਣੀ ਚਾਹੁੰਦੇ ਹਾਂ।
ਤੇ ਅੱਜ ਦੇ ਦਿਨ ਤੇ ਕੀ ਮੈਸੇਜ ਦੇਣਾ ਚਾਹੋਗੇ ਲੇਡੀਜ਼?
ਅੱਜ ਦੇ ਦਿਨ 'ਚ ਅਸੀਂ ਇਹੀ ਕਹਾਂਗੇ ਕਿ ਹਰ ਇੱਕ ਭੈਣ ਨੂੰ, ਹਰ ਇੱਕ ਧੀ ਭੈਣ ਨੂੰ ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਵਾ ਤੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਮੋਢੇ ਨਾਲ ਮੋਢਾ ਲਾ ਕੇ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਚੱਲਣ ਤਾਂ ਕਿ ਆਪਣਾ ਅੱਗੇ ਭਵਿੱਖ ਵੀ ਵਧੀਆ ਹੋ ਸਕੇ।
ਜਿਹੜਾ ਅੱਜ ਅਸੀਂ ਅ, ਨਾਰੀ ਚੇਤਨਾ ਮੰਚ ਦੇ ਥਰੂ ਇਹ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਉਹਦੇ ਵਿੱਚ ਅਸੀਂ ਸਿਮੀ ਮੋਦਗਿੱਲ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਜਿੰਨੇ ਸਾਡੇ ਇੱਥੇ ਮੈਂਬਰ ਨੇ, ਗੋਰਾ ਵੀਰ ਜੀ, ਨੋਨਾ ਤੇ ਆਪਣੇ ਹੋਰ ਜਿੰਨੇ ਵੀ ਹੈਗੇ ਨੇ ਮੈਂਬਰ, ਗੁਰਦੀਪ ਭੈਣ ਜੀ ਹੋ ਗਈ, ਕਿਰਨ ਹੋ ਗਏ, ਆਪਣੇ ਵਰਿੰਦਰ ਭੈਣ ਜੀ ਹੋ ਗਏ, ਅਸੀਂ ਇਹੀ ਚ- ਸੰਦੇਸ਼ ਦੇਣਾ ਚਾਹੁੰਦੇ ਆ ਵੀ ਜਿਹੜਾ ਤੀਆਂ ਦਾ ਤਿਉਹਾਰ ਆ, ਇਹਨੂੰ ਤੀਆਂ ਦੇ ਤਿਉਹਾਰ ਦੀ ਤਰ੍ਹਾਂ ਮਨਾਓ, ਨਾ ਕਿ ਵੈਸਟਰਨ ਦੀ ਤਿਉਹਾਰ ਦੀ ਤਰ੍ਹਾਂ, ਕਿਉਂਕਿ ਅਸੀਂ ਆਪਣਾ ਪੁਰਾਣਾ ਸੱਭਿਆਚਾਰ ਜਿਉਂਦਾ ਕਰਨਾ, ਨਾ ਕਿ ਉਹਨੂੰ ਖਤਮ ਕਰਨਾ। ਕਿਉਂਕਿ ਪੀਂਘਾਂ ਪਾਉਣੀਆਂ, ਚਰਖੇ ਕੱਤਣੇ, ਚਲੋ ਚਰਖੇ ਤਾਂ ਨਹੀਂ ਅਸੀਂ ਕੱਤ ਸਕਦੇ ਹੈਗੇ, ਪਰ ਪੀਂਘਾਂ ਪਾ ਕੇ ਅਸੀਂ ਇੰਜੋਏ ਤਾਂ ਕਰ ਸਕਦੇ ਹਾਂ। ਆਪਣੇ ਬੱਚਿਆਂ ਨੂੰ ਦੱਸ ਤਾਂ ਸਕਦੇ ਹਾਂ ਵੀ ਸਾਡਾ ਜਿਹੜਾ ਪੁਰਾਣਾ ਕਲਚਰ ਸੀ ਉਹ ਇਸ ਤਰ੍ਹਾਂ ਦਾ ਸੀਗਾ, ਕਿਉਂਕਿ ਉਹ ਖਤਮ ਹੁੰਦਾ ਜਾਂਦਾ ਕਿਉਂਕਿ ਅਸੀਂ ਵੈਸਟਰਨ ਨਾਲ ਜੁੜ ਗਏ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਆ ਉਹਨੇ ਪੁਰਾਣਾ ਕਲਚਰ ਤੇ ਜਮਾ ਮਿੱਟੀ ਪਾਤੀ ਆ। ਅਸੀਂ ਉਹ ਚਾਹੁੰਦੇ ਆ ਵੀ ਉਹ ਮਿੱਟੀ ਸਾਫ਼ ਕਰਕੇ ਅਸੀਂ ਪੁਰਾਣੇ ਕਲਚਰ ਦੇ ਨਾਲ ਜੋੜੀਏ, ਉਹਨਾਂ ਨੂੰ ਦੱਸੀਏ ਵੀ ਮਧਾਣੀਆਂ ਕੀ ਹੁੰਦੀਆਂ ਸੀ, ਦੁੱਧ ਕਿਵੇਂ ਰਿੜਕਦੇ ਸੀ ਤੇ ਜਿਹੜੇ ਚਰਖੇ ਕਿਵੇਂ ਕੱਤਦੇ ਸੀਗੀਆਂ ਤੇ ਨਾਲੇ ਕਿੱਦਾਂ ਬੁਣਦੀਆਂ ਹੁੰਦੀਆਂ ਸੀ ਬੀਬੀਆਂ, ਦਰੀਆਂ ਕਿੱਦਾਂ ਬੁਣਦੀਆਂ ਸੀਗੀਆਂ ਤੇ ਤੀਆਂ ਦੇ ਜਿਹੜਾ ਤਿਉਹਾਰ ਮਨਾਉਂਦੇ ਸੀ ਉਹ ਕਿਉਂ ਮਨਾਉਂਦੇ ਸੀ, ਕਿਉਂਕਿ ਪਹਿਲਾਂ ਇੰਨੇ ਜ਼ਿਆਦਾ ਸਾਡੇ ਕੋਲੇ ਸਾਧਨ ਨਹੀਂ ਸੀ ਹੁੰਦੇ। ਕੁੜੀਆਂ ਸਾਲ ਵੱਧੋ ਆਉਂਦੀਆਂ ਹੁੰਦੀਆਂ ਸੀ ਕਿਉਂਕਿ ਉਹਨਾਂ ਦੇ ਘਰਾਂ ਦੇ ਵਿੱਚ ਵੱਡੇ ਪਰਿਵਾਰ ਹੁੰਦੇ ਸੀ, ਖੇਤੀਬਾੜੀ ਨਾਲ ਜੁੜੇ ਹੋਏ, ਕਿਉਂਕਿ ਉਹਨਾਂ ਨੂੰ ਆਉਣ ਦਾ ਸਮਾਂ ਨਹੀਂ ਸੀ ਮਿਲਦਾ। ਉਹ ਇੱਕ ਮਹੀਨਾ ਕਹਿੰਦਾ ਹੁੰਦਾ ਸੀ ਵੀ ਆਪਦੇ ਸੱਸ ਨੇ ਮੱਥੇ ਨਹੀਂ ਲੱਗਣਾ ਹੈਗਾ। ਉਸ ਬਹਾਨੇ ਕੁੜੀਆਂ ਆਪਦੇ ਪਿੰਡ ਆਉਂਦੀਆਂ ਸੀ, ਆਪਣੀਆਂ ਸਹੇਲੀਆਂ 'ਚ ਮਿਲਦੀਆਂ ਸੀ, ਖੀਰ ਪੂੜੇ ਬਣਾਉਂਦੀਆਂ ਸੀਗੀਆਂ, ਗੁਲਗੁਲੇ ਬਣਾਉਂਦੀਆਂ ਸੀ, ਫਿਰ ਪੂਰਾ ਇੰਜੋਏ ਟੋਭਿਆਂ ਦੇ ਉੱਤੇ ਪਿੱਪਲ ਹੁੰਦੇ ਸੀ, ਪਿੱਪਲਾਂ ਦੇ ਉੱਤੇ ਪੀਂਘਾਂ ਪਾ ਕੇ ਪੂਰਾ ਇੰਜੋਏ ਕਰਦੇ ਸੀ।
ਪੁਰਾਣੇ ਸਮੇਂ ਵਿੱਚ ਜਿਸ ਤਰ੍ਹਾਂ ਸੱਭਿਆਚਾਰ ਜਿਸ ਤਰ੍ਹਾਂ ਮਨਾਇਆ ਜਾਂਦਾ ਸੀ ਤਾਂ ਤੀਆਂ ਮਨਾਈਆਂ ਜਾਂਦੀਆਂ, ਅੱਜ ਦੇ ਸਮੇਂ 'ਤੇ ਦੇਖਦੇ ਹਾਂ ਕਿ ਡੀਜੇ ਡੀਜੇ ਜੋਗਾ ਰਹਿ ਗਿਆ।
ਬਿਲਕੁਲ, ਇਹ ਇਹ ਹੀ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਆ ਵੀ ਜਿਹੜਾ ਡੀਜੇ ਆ, ਡੀਜੇ ਨੇ ਸਾਡਾ ਸੱਭਿਆਚਾਰ ਖਤਮ ਕਰਤਾ। ਕਿਉਂਕਿ ਦੇਖੋ ਚਲੋ ਉਹ ਵੀ ਸਾਡੇ ਭੈਣ ਭਰਾ ਨੇ ਜਿਨ੍ਹਾਂ ਦਾ ਇਹ ਆਪਣਾ ਧੰਦਾ ਤੋਰਿਆ ਹੋਇਆ ਵਾ, ਉਹ ਵੀ ਨਹੀਂ ਅਸੀਂ ਚਾਹੁੰਦੇ ਹੈਗੇ ਵੀ ਉਹਨਾਂ ਦਾ ਖਤਮ ਹੋਵੇ, ਪਰ ਉਹ ਪੁਰਾਣਾ ਜਿਹੜਾ ਮਾਹੌਲ ਆ ਬਿਲਕੁਲ ਡੀਜੇ ਨੇ ਖਤਮ ਕਰਤਾ।
ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰੀਕੇ ਨਾਲ ਸੰਭਾਲਿਆ,
ਲੋਕੀ ਹੋਟਲ ਵਗੈਰਾ 'ਚ ਵੀ ਕਰਨ ਲੱਗ ਗਏ ਆ, ਪੈਲਸਾਂ 'ਚ ਕਰਨ ਲੱਗ ਗਏ ਆ। ਮੈਂ ਕਿ ਇਹ ਸੱਭਿਆਚਾਰਕ ਨੂੰ ਸੰਭਾਲਣਾ ਚਾਹੀਦਾ ਆਪਣੇ, ਜਿਵੇਂ ਤੁਸੀਂ ਪਾਰਕ ਦੇ ਵਿੱਚ ਕੀਤਾ ਜਾਂ ਅਹ, ਖੁੱਲ੍ਹੇ ਅਖਾੜੇ 'ਚ ਕਰਨਾ ਚਾਹੀਦਾ।
ਜੀ ਹਾਂਜੀ, ਕਿਉਂਕਿ ਇਹ ਜਿਹੜੀਆਂ ਤੀਆਂ ਨੇ ਖੁੱਲੇ ਮੈਦਾਨ ਦੇ ਵਿੱਚ ਹੁੰਦੀਆਂ ਨੇ, ਪਿੱਪਲਾਂ ਦੇ ਹੇਠਾਂ ਪੀਂਘਾਂ ਪਾ ਕੇ। ਇਹ ਤਾਂ ਅਸੀਂ ਪੁਰਾਣਾ ਸੱਭਿਆਚਾਰ ਤਾਂ ਅਸੀਂ ਜਿਉਂਦਾ ਰੱਖਣਾ ਆ, ਅਸੀਂ ਉਹ ਖਤਮ ਕਰ ਰਹੇ ਹਾਂ। ਜਿਹੜੇ ਹੁਣ ਪੈਲਸਾਂ 'ਚ ਮਨਾਉਂਦੇ ਆ, ਕਿਉਂਕਿ ਲੋਕ ਨਾ ਏਸੀ ਦੇ ਯੂਜ਼ ਟੂ ਹੋ ਚੁੱਕੇ ਨੇ, ਏਸੀ 'ਚੋਂ ਬਾਹਰ ਨਿਕਲਦੇ ਗੱਡੀਆਂ ਏਸੀ ਨੇ, ਕਿਉਂਕਿ ਉਹ ਚਾਹੁੰਦੇ ਨਹੀਂ ਹੈਗੇ ਵੀ ਅਸੀਂ ਗਰਮੀ 'ਚ ਖੜੇ। ਹੁਣ ਤੁਹਾਨੂੰ ਪਤਾ ਸਾਰੇ ਮੁੜਕਾ ਮੁੜਕੀ ਹੋਏ ਹੋਏ ਨੇ, ਹਰ ਇੱਕ ਵਿਚਾਰੀਆਂ ਬੀਬੀਆਂ ਦਾ ਜਿਨ੍ਹਾਂ ਦਾ ਮੇਕਅਪ ਖਰਾਬ ਹੋ ਰਿਹਾ। ਪਰ ਜਿਹੜਾ ਪੁਰਾਣਾ ਸੱਭਿਆਚਾਰ ਸੀ ਉਹ ਅਸੀਂ ਇਹਨਾਂ ਚੀਜ਼ਾਂ ਦੇ ਕਾਰਨ ਖਤਮ ਕਰ ਰਹੇ ਹਾਂ।
ਕਿਸ ਤਰ੍ਹਾਂ ਸੰਭਾਲਿਆ ਜਾ ਸਕਦਾ, ਕੀ ਦੇ?
ਸੰਭਾਲਿਆ ਇਸ ਕਰਕੇ ਇਦਾਂ ਜਾ ਸਕਦਾ, ਇੱਕ ਸਾਨੂੰ ਉਹਨੂੰ ਇੱਕ ਸਾਂਝਾ ਮੰਚ ਬਣਾਉਣਾ ਚਾਹੀਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਉਹਦੇ ਵਿੱਚ ਅਸੀਂ ਜਿਹੜੇ ਪੁਰਾਣਾ ਕਲਚਰ ਆ, ਜਿਵੇਂ ਆਪਣੇ ਪੱਖੀਆਂ ਹੋ ਗਈਆਂ, ਨਾਲੇ ਬੁਣਨਾ, ਉਹ ਸਾਰੀਆਂ ਚੀਜ਼ਾਂ ਸਾਨੂੰ ਦੁਬਾਰਾ ਤੋਂ ਦੁਹਰਾਉਣੀਆਂ ਪੈਣਗੀਆਂ, ਉਹਦੇ ਨਾਲ ਅਸੀਂ ਸੱਭਿਆਚਾਰ ਬਚਾ ਸਕਦੇ ਹਾਂ।
ਹਾਂਜੀ, ਅੱਜ ਤੁਹਾਡੇ ਵੱਲੋਂ ਜਿਹੜਾ ਨਾਰੀ ਚੇਤਨਾ ਕਲੱਬ ਦੇ ਵੱਲੋਂ ਪ੍ਰਧਾਨ ਹੋ ਤੁਸੀਂ, ਤਾਂ ਤੁਹਾਡੇ ਜਿਹੜਾ ਤੀਆਂ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਨਾਰੀ ਚੇਤਨਾ ਕਲੱਬ ਦਾ ਮੈਂ ਪ੍ਰਧਾਨ ਆ। ਉਹਦੇ ਵਿੱਚ ਮੈਂ ਤੀਆਂ ਦਾ ਤਿਉਹਾਰ ਹਰ ਇੱਕ ਸਾਲ ਮਨਾਉਂਦੀ ਆ। ਇਹਦੇ ਵਿੱਚ ਅੱਜ ਵੱਧ ਚੜ੍ਹ ਕੇ ਹਿੱਸਾ ਮੇਰੀਆਂ ਨਵੀਆਂ ਭੈਣਾਂ ਜਿਹੜੀਆਂ ਹੈਗੀਆਂ ਤਾਂ ਮੇਰੀਆਂ ਪੁਰਾਣੀਆਂ ਭੈਣਾਂ ਨੇ, ਅੱਜ ਮੇਰਾ ਇਹਨਾਂ ਨੇ ਬਹੁਤ ਵਧੀਆ ਸਾਥ ਦਿੱਤਾ, ਜਿਵੇਂ ਅਮ ਦੀਪੀ ਮਾਂਗਟ ਜੀ, ਕਿਰਨਦੀਪ ਗਰੇਵਾਲ ਜੀ ਔਰ ਬੀਬੀ ਗੁਰਦੀਪ ਕੌਰ ਜੀ ਔਰ ਅਮ ਵਰਿੰਦਰ ਕੌਰ ਜੀ, ਇਹ ਵਰਿੰਦਰ ਕੌਰ ਭੈਣ ਜੀ ਤਾਂ ਇਹ ਮੇਰੇ ਬੈਸਟ ਫਰੈਂਡ ਨੇ, ਭੈਣ ਵੀ ਆ ਤੇ ਮਾਂ ਵੀ ਆ। ਇਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਹੁਣ ਤੱਕ ਜਿੰਨੇ ਵੀ ਤਿਉਹਾਰ ਅਸੀਂ ਕੀਤੇ, ਜਿੱਦਾਂ ਕਈ ਵਾਰੀ ਅਸੀਂ ਭਰੂਣ ਹੱਤਿਆ ਤੇ ਵੀ ਕੀਤਾ, ਤੀਆਂ ਦਾ ਵੀ ਕੀਤਾ, ਲੋਹੜੀ ਦਾ ਵੀ ਕੀਤਾ, ਔਰ ਜਿਸ ਦੇ ਵਿੱਚ ਮੇਰੀ ਪ੍ਰੇਰਣਾ ਇਹ ਨੇ, ਇਹਨਾਂ ਤੋਂ ਮੈਨੂੰ ਪ੍ਰੇਰਣਾ ਮਿਲਦੀ ਹੈ।
ਕਾਫੀ ਸਮੇਂ ਤੋਂ ਤੁਸੀਂ ਮਤਲਬ ਇਹ ਉਪਰਾਲਾ ਕਰਦੇ ਆ ਰਹੇ ਹੋ, ਅੱਜ ਵੀ ਉਪਰਾਲਾ ਕੀਤਾ ਗਿਆ, ਕਾਫੀ ਲੇਡੀਜ਼ ਬੱਚੇ ਵੀ ਤੱਕ ਵੀ ਪਹੁੰਚੇ ਹੋਏ ਨੇ, ਕਾਫੀ ਇੰਜੋਇਮੈਂਟ ਕਰ ਰਹੇ ਹੋ, ਤਾਂ ਕਿਸ ਤਰ੍ਹਾਂ ਕੀ ਬੱਚਿਆਂ ਨੂੰ ਕੀ ਮੈਸੇਜ ਆ? ਤਾਂ
ਮੈਸੇਜ ਸਾਰੇ ਬੱਚਿਆਂ ਨੂੰ ਤਾਂ ਇਹੀ ਹੈ ਕਿ ਮਾਵਾਂ ਮੋਬਾਈਲ ਛੱਡ ਕੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੋਬਾਈਲ ਨੂੰ ਸਾਈਡ ਤੇ ਰੱਖ ਕੇ ਬੱਚਿਆਂ ਨੂੰ ਆਪਣਿਆਂ ਨੂੰ ਸੱਭਿਆਚਾਰ ਬਾਰੇ ਦੱਸਣ ਕਿ ਸਾਡਾ ਪ੍ਰੋਗਰਾਮ ਇੱਦਾਂ ਸੀ, ਅਸੀਂ ਆਹ ਚੀਜ਼ਾਂ ਕੀਤੀਆਂ। ਜੋ ਸੱਭਿਆਚਾਰ ਪ੍ਰੋਗਰਾਮਾਂ ਨੂੰ ਅੱਗੇ ਲੈ ਕੇ ਆਉਣ, ਆਪਣੇ ਬੱਚਿਆਂ ਨੂੰ ਸਮਝਾਉਣ, ਫਿਰ ਉਹ ਨਸ਼ਿਆਂ ਤੋਂ ਦੂਰ ਰਹਿਣਗੇ।
ਠੀਕ, ਹਾਂਜੀ ਹਾਂਜੀ ਵਰਿੰਦਰ ਮੈਡਮ ਜੀ, ਕਿਸ ਤਰ੍ਹਾਂ?
ਹਾਂਜੀ, ਮੈਂ ਵਰਿੰਦਰ ਕੌਰ ਸਾਹਨੇਵਾਲ ਤੋਂ। ਮੈਂ ਅੱਠ ਦਸ ਸਾਲ ਤੋਂ ਲਗਾਤਾਰ ਮੈਂ ਤੇ ਸਿੰਮੀ ਮਨਾ ਰਹੇ ਹਾਂ ਤੇ ਬੱਚਿਆਂ ਨੂੰ ਇਹੀ ਹੈ ਗੁਜ਼ਾਰਿਸ਼ ਹੈ ਵੀ ਮੋਬਾਈਲਾਂ ਦਾ ਖਹਿੜਾ ਛੱਡ ਕੇ ਆਪਣੇ ਪੁਰਾਣੇ ਵਿਰਸੇ ਵੱਲ ਆ ਜਾਓ ਤੇ ਬੱਚਿਆਂ ਨੂੰ ਜੇ ਅਸੀਂ ਜਾਗਰੂਕ ਕਰਾਂਗੇ ਤਾਂ ਹੀ ਹੋਣਗੇ। ਉਸ ਦੇ ਸੰਬੰਧ ਵਿੱਚ ਅਸੀਂ ਇੱਕ ਤੀਆਂ ਦਾ ਤਿਉਹਾਰ ਡ੍ਰੀਮ ਪਾਰਕ ਵਿੱਚ ਮਨਾ ਰਹੇ ਹਾਂ, ਜਿਸ ਦਾ ਕਿ ਸਾਰਿਆਂ ਨੇ ਬੜਾ ਹੀ ਸਾਨੂੰ ਅੱਛਾ ਹੁੰਗਾਰਾ ਦਿੱਤਾ ਹੈ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਇਸ ਦੇ ਵਿੱਚ ਪਾਰਟੀਬਾਜ਼ੀ ਦਾ ਕੋਈ ਵੀ ਨਹੀਂ ਰਹਿੰਦਾ ਤੇ ਨਾ ਹੀ ਰਾਜਨੀਤਿਕ ਬੰਦੇ ਆਉਂਦੇ ਨੇ, ਤੇ ਸਾਨੂੰ ਰਾਜਨੀਤੀ ਤੋਂ ਪਰੇ ਹੋ ਕੇ ਇਹ ਮਨਾ ਰਹੇ ਹਾਂ ਤੇ ਸਾਨੂੰ ਬਹੁਤ ਹੀ ਖੁਸ਼ੀ ਹੈ। ਸਾਡੇ ਸਾਰੇ ਪਤਵੰਤੇ ਪੱਤਰਕਾਰ ਵੀਰ, ਇਹਨਾਂ ਸਾਰਿਆਂ ਦਾ ਦਿਲ ਦੀ ਤਹਿ ਤੋਂ ਧੰਨਵਾਦ ਕਰਦੀ ਹਾਂ। Thank you.
ਦੇਖੋ, ਹੋਟਲ ਪੈਲਸਾਂ ਦੇ ਵਿੱਚ ਤੀਆਂ ਦਾ ਤਿਉਹਾਰ, ਮੈਂ ਸਮਝਦਾ ਪੁਰਾਣੇ ਜਿਹੜੇ ਰੀਤੀ ਰਿਵਾਜ ਪਿੱਪਲਾਂ ਦੇ ਥੱਲੇ ਸੀਗਾ, ਉਹ ਅੱਜ ਉਸ ਤਰੀਕੇ ਦਾ ਸਾਰੀਆਂ ਬੀਬੀਆਂ ਭੈਣਾਂ ਨੇ ਇਕੱਠੇ ਹੋ ਕੇ, ਬੀਬੀ ਗੁਰਦੀਪ ਕੌਰ ਸਾਡੇ ਜ਼ਿਲ੍ਹੇ ਦੀ ਪ੍ਰਧਾਨ ਨੇ, ਸਿੰਮੀ ਜੀ ਨੇ, ਸਾਰੇ ਹੀ ਵਰਿੰਦਰ ਜੀ ਨੇ, ਨਾਲ ਸਾਡੇ ਕੌਂਸਲਰ ਸਾਹਿਬ ਪਾਲ ਸਿੰਘ ਗਰੇਵਾਲ ਜੀ ਮੇਰੇ ਆਏ ਨੇ। ਸੋ ਅੱਜ ਵੱਡੀ ਗਿਣਤੀ ਦੇ ਵਿੱਚ ਇਸ ਇਲਾਕੇ ਦੇ ਵਿੱਚ ਦੂਰੋਂ ਦੂਰੋਂ ਪਿੰਡਾਂ ਤੋਂ ਵੀ ਅੱਜ ਇਹ ਜਿਹੜਾ ਇੱਕ ਤੀਆਂ ਦਾ ਮੇਲਾ, ਮੈਂ ਸਮਝ ਸਕਦਾ ਕਿ ਵੱਡੀ ਗਿਣਤੀ 'ਚ ਮੇਰੀਆਂ ਭੈਣਾਂ ਤੇ ਅੱਜ ਇੱਥੇ ਇਕੱਠੀਆਂ ਹੋਈਆਂ ਨੇ ਔਰ ਤੀਆਂ ਦਾ ਤਿਉਹਾਰ ਸਾਰੇ ਰਲ ਕੇ ਮਨਾ ਰਹੇ ਨੇ।
ਇਸ ਦਿਨ ਤੇ ਕੀ ਮੈਸੇਜ ਦੇਣਾ ਚਾਹੋਗੇ ਲੇਡੀਜ਼ ਨੂੰ, ਜੋ ਕਿ ਅਹ, ਅੱਜ ਕੱਲ੍ਹ ਤੁਹਾਨੂੰ ਪਤਾ ਭਰੂਣ ਹੱਤਿਆ ਵੀ ਕਿੰਨੀ ਹੋ ਚੁੱਕੀ ਹੋਈ ਹੈ, ਕਿੰਨੇ ਰੇਪ ਹੋ ਰਹੇ ਆ, ਕਿੰਨਾ ਕੁਝ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਦੇਖੋ, ਇਕੱਠੇ ਹੋ ਕੇ ਇੱਕ ਤਾਂ ਇਹ ਹੈ ਸਾਡੀ ਅਗਲੀ ਜਨਰੇਸ਼ਨ ਨੂੰ ਪਤਾ ਲੱਗਦਾ ਇਹ ਤਿਉਹਾਰਾਂ ਦਾ, ਕਿਉਂਕਿ ਨਵੀਂ ਜਨਰੇਸ਼ਨ ਨੂੰ ਪਤਾ ਹੀ ਨਹੀਂ ਕਿ ਤੀਆਂ ਕੀ ਹੁੰਦੀਆਂ ਸੀ, ਕਿਸ ਤਰ੍ਹਾਂ ਸਾਉਣ ਦੇ ਮਹੀਨੇ ਦੇ ਵਿੱਚ ਆਉਂਦੇ ਸੀ। ਉਸ ਤਰੀਕੇ ਨਾਲ ਸਾਰੇ ਇਕੱਠੇ ਹੋ ਕੇ ਆਪਣੇ ਭਾਈਚਾਰੇ ਦਾ, ਸਾਰਿਆਂ ਦਾ ਸਾਂਝ ਦਾ ਇੱਕ ਸੁਨੇਹਾ ਲੋਕਾਂ ਤੱਕ ਜਾਂਦਾ।
Thank you sir.